ਅਕਸਰ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ ਔਰ ਜਿਹੜੇ ਡੇਰਾ ਮੁਖੀ ਬਿਆਸ ਦੇ ਮੁਖੀ ਨੇ Gurinder Singh Dhillon, ਉਹਨਾਂ ਤੇ ਇੱਕ ਅੱਜ ਐਸੀ ਖਬਰ ਦਿਖਾਉਣ ਜਾ ਰਿਹਾ ਮੈਂ ਕਿ ਪੰਜਾਬ ਦੇ ਅੰਦਰ ਜਿੰਨੇ ਵੀ ਹੋਰ ਡੇਰਿਆਂ ਦੇ ਮਾਲਕ ਨੇ, ਸਾਧ ਕਹਿ ਲਓ ਜਾਂ ਢੋਂਗੀ ਸਾਧ ਕਹਿ ਲਓ, ਬਹੁਤ ਸਾਰਾ ਪੰਜਾਬ ਭਰ ਦੇ ਲੋਕਾਂ ਨੂੰ ਲੁੱਟਿਆ ਔਰ ਇੱਕ ਪੰਜਾਬ ਦਾ ਨੌਜਵਾਨ ਜਿਹੜੇ ਭਰਾ ਦਾ ਸਾਰਾ ਕੁਝ ਹੀ ਬਰਬਾਦ ਹੋ ਗਿਆ, ਯਾਨੀ ਤਬਾਹ ਹੋ ਗਿਆ ਔਰ ਉਹ ਰੋ ਰਿਹਾ ਹੈ। ਇਹਨਾਂ ਪੰਜਾਬ ਦੇ ਲੋਕਾਂ ਬੰਨਿਓ ਕੋਈ ਵੀ ਮਦਦ ਦੀ ਇੱਕ ਥੋੜੀ ਬਹੁਤੀ ਵੀ ਮਦਦ ਨਹੀਂ ਕੀਤੀ ਜਾਂਦੀ, ਪਰ ਲੋਕ ਸਾਡੇ ਤਰਾਸ ਤਰਾਸ ਕਰ ਰਹੇ ਨੇ। ਜਿਹੜੇ ਡੇਰਿਆਂ ਵਾਲੇ ਲੁੱਟਣ ਵਾਲੇ ਸਾਧ, ਬਹੁਤ ਸਾਰੇ ਢੋਂਗੀ, ਜਿਨ੍ਹਾਂ ਦੇ ਵਿੱਚ ਡੇਰਾ ਮੁਖੀ ਬਿਆਸ ਦਾ ਜਿਹੜਾ ਮਾਲਕ ਕਹਾਉਣ ਵਾਲਾ Gurinder Singh Dhillon, ਉਹਦਾ ਵੀ ਨਾਮ ਜੁੜਦਾ ਹੈ। ਤਾਂ ਹੁਣ ਬਹੁਤ ਸਾਰੇ ਬਾਬੇ ਨੇ ਪੰਜਾਬ ਦੇ ਅੰਦਰ ਜਿਹੜੇ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਕਰੋੜਾਂ ਦੀਆਂ ਗੱਡੀਆਂ ਦੇ ਵਿੱਚ ਚਿੱਟੇ ਲੀੜੇ ਪਾ ਕੇ ਘੁੰਮਦੇ ਨੇ, ਚੰਗੇ ਚਸ਼ਮੇ ਲੱਗੇ ਹੁੰਦੇ ਨੇ, ਪਰ ਜਦੋਂ ਪੰਜਾਬ ਦੇ ਲੋਕਾਂ ਦੇ ਉੱਤੇ ਆਫਤ ਆ ਜਾਂਦੀ ਹੈ, ਪੰਜਾਬ ਦੇ ਸਾਡੇ ਲੋਕ ਰੋ ਰਹੇ ਨੇ, ਉਹ ਲੋਕ ਜਿਹੜੇ ਪੀੜਤ ਨੇ ਹੜ੍ਹਾਂ ਦੇ, ਪਰ ਹੁਣ ਉਹਨਾਂ ਤੱਕ ਮਦਦ ਕੋਈ ਵੀ ਇਹਨਾਂ ਵਿੱਚੋਂ ਸਾਧ ਢੋਂਗੀ ਨਹੀਂ ਪਹੁੰਚਦਾ। ਅੱਜ ਪਹਿਲੀ ਖਬਰ ਉਸ ਨੌਜਵਾਨ ਦੀ ਹੈ ਜਿਹੜਾ ਕਿ ਬਹੁਤ ਜ਼ਿਆਦਾ ਰੋ ਰਿਹਾ, ਉਹਦਾ ਸਭ ਕੁਝ ਬਰਬਾਦ ਹੋ ਚੁੱਕਿਆ। ਬਹੁਤੇ ਨੇ, ਇੱਕ ਨਹੀਂ, ਪਰ ਉਹਦੀ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ। ਔਰ ਉਸ ਤੋਂ ਬਾਅਦ ਬਹੁਤ ਸਾਰੇ ਇਹੋ ਜਿਹੇ ਢੋਂਗੀ ਬਾਬੇ ਨੇ, ਜਿਵੇਂ ਕਿ ਡੇਰੇ ਬਿਆਸ ਵਾਲਾ ਬਾਬਾ Gurinder Singh Dhillon, ਹੋਰ ਬਹੁਤ ਸਾਰੇ ਨੇ, ਉਹਨਾਂ ਦੀ ਤੁਹਾਡੇ ਸਾਹਮਣੇ ਅੱਜ ਪੋਲ ਖੋਲਾਂਗੇ ਕਿ ਆਖਰ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਲੁੱਟ ਕੇ, ਭੋਲੇ ਭਾਲੇ ਲੋਕਾਂ ਨੂੰ ਆਪਣੇ ਪਿੱਛੇ ਲਾ ਕੇ ਬਹੁਤ ਸਾਰੀਆਂ ਮਹਿੰਗੀਆਂ ਗੱਡੀਆਂ, ਚੰਗੇ ਲੀੜੇ, ਚੰਗੇ ਚਸ਼ਮੇ, ਬਹੁਤ ਸਾਰਾ ਵਧੀਆ ਖਾਣ ਪਾਣ, ਚੰਗਾ ਘੁੰਮਣਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਇਹ ਕਿਹਦੇ ਪੈਸੇ ਦੇ ਨਾਲ ਕਰਦੇ ਨੇ? ਅਕਸਰ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਆਪਣੇ ਪਿੱਛੇ ਲਾ ਕੇ, ਆਪਣੀ ਓਰ ਅਟਰੈਕਟ ਕਰਕੇ ਆਪਣਾ ਨਾਮ ਤੇ ਆਪਣਾ ਘਰ ਭਰਦੇ ਨੇ, ਪਰ ਜਦੋਂ ਸਾਡੇ ਲੋਕਾਂ ਦੇ ਉੱਤੇ ਆਫਤ ਆਉਂਦੀ ਹੈ, ਆ ਸੁਣੋ ਜਰਾ ਧਿਆਨ ਦੇ ਨਾਲ ਕਿ ਇੱਕ ਪੰਜਾਬ ਦਾ ਹੀ ਨੌਜਵਾਨ, ਇਹਦੇ ਘਰ ਦੇ ਵਿੱਚ ਸੱਤ ਫੁੱਟ ਪਾਣੀ ਕਮਰੇ ਦੇ ਵਿੱਚ ਖੜ ਗਿਆ ਸੀ। ਤਾਂ ਹੁਣ ਇਹਨੂੰ ਜਿਹੜੇ ਸਾਡੇ ਪੰਜਾਬ ਦੇ ਐਨ ਆਰ ਆਈ ਲੋਕ ਨੇ, ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਪਰ ਡੇਰਿਆਂ ਦੇ ਜਿਹੜੇ ਮਾਲਕ ਮੁਖੀ ਨੇ, ਇਹ ਢੋਂਗੀ ਸਾਧ ਲੰਡੂ ਕਹਿ ਲਓ, ਇਹ ਲੋਕ ਆ ਜਿਹੜੇ ਇਹ ਨਹੀਂ ਆਉਂਦੇ। ਇਹਨਾਂ ਦੀ ਪੋਲ ਬਹੁਤ ਵੱਡੇ ਪੱਧਰ ਦੇ ਉੱਤੇ ਖੋਲੂੰਗਾ। ਪਹਿਲਾਂ ਇਸ ਨੌਜਵਾਨ ਦੀ ਜ਼ੁਬਾਨੀ ਸੁਣੋ ਕਿ ਮਾਮਲਾ ਕੀ ਹੋ ਗਿਆ, ਸੁਣੋ।
ਰੋਣਾ ਨਹੀਂਗਾ ਮਨਪ੍ਰੀਤ, ਰੋਣਾ ਨਹੀਂਗਾ। ਲੋਕ ਖੜ ਕੇ ਤੇਰੇ ਨਾਲ ਆ ਕੇ ਖੜ ਜਾਣਗੇ। ਨਾ ਮੇਰਾ ਵੀਰ, ਰੋਣਾ ਨਹੀਂ।
ਰੋਣਾ ਆਉਂਦਾ ਜੀ ਵੇਖ ਕੇ ਵੀ ਕੁਝ ਅੱਗੇ ਹੈ ਨਹੀਂ ਜੀ। ਨਾ ਡੈਡੀ ਇਹ ਤੇ ਵੀ ਜਿਹਨੇ ਕਵੇ ਵੀ ਹਾਂ ਕੋਈ ਨਹੀਂ, ਹੌਸਲਾ ਕਰ, ਸਾਰਾ ਕੁਝ ਬਸ।
ਨਾ ਮੇਰਾ ਵੀਰ, ਨਾ।
ਜਦੋਂ ਇੱਧਰ ਨੂੰ ਵੇਖਦੇ ਆ ਜੀ, ਭੁੱਖਾਂ ਨਿਕਲਦੀ ਅੰਦਰੋਂ ਅੰਦਰ ਵੀ, ਕੀ ਕੀ ਹੋ ਗਿਆ, ਰੱਬ ਨੇ ਗਰੀਬਾਂ ਨਾਲ ਹੀ ਏਦਾਂ ਕਰਦਾ।
ਤੁਸੀਂ ਹਾਲਾਤ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਤਾਂ ਅਸੀਂ ਜਿੱਥੇ ਖੜੇ ਆ, ਕਿਸੇ ਦਾ ਘਰ ਇਸ ਤਰ੍ਹਾਂ ਦਾ ਹੋਵੇ, ਤੁਸੀਂ ਇਮੇਜਿਨ ਕਰਕੇ ਦੇਖੋ ਕਿ ਬੈੱਡ ਵਿਚਾਰਿਆਂ ਦਾ, ਜੋ ਸਮਾਨ, ਮੇਰੇ ਖਿਆਲ ਐਲ ਸੀ ਡੀ ਵੀ ਲਾਈ ਸੀ ਵੀਰੇ ਲਿਆ ਕੇ ਤੂੰ।
ਹਾਂਜੀ ਜੀ, ਮੰਮੀ ਨੇ ਪੈਨਸਲਾਂ ਜੋੜ ਜੋੜ ਕੇ ਲਿਆਂਦੀ।
ਫਿਲਹਾਲ ਪੱਤਰਕਾਰ ਮੱਕੜ ਸਾਹਿਬ ਪਹੁੰਚ ਚੁੱਕੇ ਸੀ ਉੱਥੇ। ਉਹਨਾਂ ਨੇ ਇੱਕ ਐਨ ਆਰ ਆਈ ਦੇ ਨਾਲ ਇੱਕ ਸੰਪਰਕ ਸਾਧ ਲਿਆ। ਉਸ ਬੰਦੇ ਨੇ ਦੋ ਲੱਖ ਰੁਪਏ ਦੀ ਆਪਣੇ ਮਨੀਓ ਮਦਦ ਦੇਣ ਦਾ ਫੋਨ ਤੇ ਮੀਡੀਆ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ ਮੱਕੜ ਸਾਹਿਬ ਦੇ ਸਾਹਮਣੇ। ਔਰ ਹੁਣ ਦੂਜੇ ਪਾਸੇ ਆਜੋ ਵੀ ਪੰਜਾਬ ਦੇ ਅੰਦਰ ਕਿੰਨੇ ਸਾਰੇ ਬਾਬੇ ਨੇ, ਕਿੰਨੇ ਢੋਂਗੀ ਲੋਕ ਨੇ ਕਿ ਜਿਹੜੇ ਸਾਡੇ ਹੀ ਲੋਕਾਂ ਨੂੰ ਲੁੱਟ ਕੇ ਆਪਣੀਆਂ ਕਰੋੜਾਂ ਦੀਆਂ ਗੱਡੀਆਂ ਦੇ ਵਿੱਚ ਰਹਿੰਦੇ ਨੇ। ਵਿੱਚ ਢੱਡਰੀਆਂ ਵਾਲੇ ਦਾ ਨਾਮ ਵੀ ਆਉਂਦਾ ਹੈ। ਜਿਹੜੀ ਗੱਲ ਸੱਚ ਹੈ ਉਹ ਤਾਂ ਕਹਿਣੀ ਪੈਂਦੀ ਹੈ। ਅਕਸਰ ਮੈਂ ਉਹਨਾਂ ਦੇ ਹੱਕ ਵਿੱਚ ਬੋਲਦਾ ਰਿਹਾ, ਪਰ ਜਦੋਂ ਹੜ੍ਹਾਂ ਦੀ ਮਾਰ ਪਈ ਸਾਡੇ ਹੀ ਲੋਕਾਂ ਦੇ ਉੱਤੇ, ਅੱਜ ਉਹੀ ਢੱਡਰੀਆਂ ਵਾਲਾ ਆਪਣੀਆਂ ਤਿੰਨ ਚਾਰ ਕਰੋੜ ਦੀਆਂ ਗੱਡੀਆਂ ਦੇ ਵਿੱਚ ਘੁੰਮਣ ਵਾਲਾ ਬਾਬਾ ਸਾਡੇ ਲੋਕਾਂ ਦੀ ਬਾਤ ਨਹੀਂ ਪੁੱਛ ਰਿਹਾ ਕਿ ਉਹਨਾਂ ਨੂੰ ਹੱਕ ਨਹੀਂ ਕਿ ਪੰਜਾਬ ਦੇ ਲੋਕ ਤੁਹਾਡੇ ਕੋਲ ਜਾਂਦੇ ਨੇ, ਪੰਜਾਬ ਦੇ ਲੋਕ ਤੁਹਾਨੂੰ ਆਪਣਾ ਪੈਸਾ ਚੜਾਉਂਦੇ ਨੇ ਤੇ ਤੁਸੀਂ ਉਹਨਾਂ ਦੇ ਪੈਸੇ ਦੇ ਨਾਲ ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੇ ਆ। ਤਾਂ ਅੱਜ ਜੇਕਰ ਉਹੀ ਲੋਕ ਫਸ ਗਏ ਨੇ ਤੇ ਤੁਸੀਂ ਆਪਣਾ ਮੁੱਖ ਮੋੜ ਲਿਆ ਤੇ ਸਾਬਤ ਕਰ ਦਿੱਤਾ ਕਿ ਤੁਸੀਂ ਢੋਂਗੀ ਹੋ, ਤੁਸੀਂ ਪੰਜਾਬ ਨੂੰ ਲੁੱਟਣ ਵਾਲੇ ਹੋ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਸ ਖਬਰ ਦਾ ਪਤਾ ਹੋਣਾ ਜ਼ਰੂਰੀ ਸੀ ਕਿ ਭਾਈ ਜਿੰਨੇ ਵੀ ਸਾਧ ਨੇ ਪੰਜਾਬ ਦੇ ਅੰਦਰ, ਕੋਈ ਵੀ ਦਿਖਾ ਦਿਓ ਜੇਕਰ ਸਾਹਮਣੇ ਆਇਆ। ਹਾਂ, ਕੀ ਕਹਿਣਾ, ਇੱਕ ਅੱਧਾ ਕੁਛ ਦੇ ਕੇ ਕੋਈ ਇੱਕ ਅੱਧੇ ਦੋ ਕੋਈ ਪੈਕਟ ਦੇਤੇ ਕਿਸੇ ਨੂੰ ਜਾਂ ਕੋਈ ਮਾੜਾ ਮੋਟਾ ਇੱਕ ਦੋ ਬੰਦਿਆਂ ਦੀ ਮਦਦ ਕਰਤੀ, ਪਰ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਹਾਂ ਜਿਵੇਂ ਕੋਈ ਵੀ ਢੋਂਗੀ ਬਾਬਾ ਬਾਹਰ ਨਿਕਲ ਕੇ ਕੋਈ ਬਾਤ ਨਹੀਂ ਪੁੱਛੀ ਲੋਕਾਂ ਦੀ। ਸੋ ਇਸ ਕਰਕੇ ਹੁਣ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਡੇਰਾ ਮੁਖੀ ਬਿਆਸ ਦੇ ਮੁਖੀ ਨੇ Gurinder Singh Dhillon ਜਾਂ ਸੰਤ ਢੱਡਰੀਆਂ ਵਾਲੇ ਨੇ, ਬਹੁਤ ਸਾਰੇ ਹੋਰ ਵੀ ਨੇ ਜਿਹੜੇ ਕਹਿੰਦੇ ਅਸੀਂ ਪ੍ਰਚਾਰਕ ਹਾਂ, ਇਹਨਾਂ ਦੇ ਕੋਲ ਜਾਣ ਤੋਂ ਪਹਿਲਾਂ ਇਹ ਗੱਲ ਨੂੰ ਆਪਣੇ ਜ਼ਿਹਨ ਦੇ ਵਿੱਚ ਰੱਖਿਓ ਕਿ ਪੰਜਾਬ ਅੱਜ ਕੱਲ੍ਹ ਆਹ ਦਿਨਾਂ ਦੇ ਵਿੱਚ ਬਹੁਤ ਵੱਡੀ ਪੀੜਾ ਦੇ ਵਿੱਚ ਹੈ ਤੇ ਜੇਕਰ ਹੁਣ ਇਹ ਢੋਂਗ ਜਾਂ ਇਹਨਾਂ ਦਾ ਹਲੇ ਵੀ ਉਹੀ ਰਵੱਈਆ ਰਿਹਾ ਤਾਂ ਫੇਰ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹਨਾਂ ਢੋਂਗੀਆਂ ਤੋਂ ਖਹਿੜਾ ਛਡਾਉਣ ਦੀ ਕੋਸ਼ਿਸ਼ ਤੁਸੀਂ ਵੀ ਉਸੇ ਹੀ ਪ੍ਰਕਾਰ ਕਰਨੀ ਹੈ ਜਿਵੇਂ ਕਿ ਹੁਣ ਤੁਹਾਡੇ ਨਾਲ ਕੋਈ ਵੀ ਪੰਜਾਬ ਦੇ ਵਿੱਚੋਂ ਇਹ ਢੋਂਗੀਆਂ ਦੇ ਵਿੱਚੋਂ ਨਹੀਂ ਖੜਿਆ। ਸੋ ਇਸ ਕਰਕੇ ਹੁਣ ਪੰਜਾਬ ਦੀ ਸਰਕਾਰ ਨੂੰ ਵੱਡੇ ਪੱਧਰ ਤੇ ਅਪੀਲ ਹੈ ਕਿ ਕਿਸੇ ਵੀ ਸਾਧਾਂ ਦੀ ਲੋੜ ਨਾ ਪਵੇ, ਮੁੱਖ ਮੰਤਰੀ ਸਾਹਿਬ ਆਪਣੇ ਐਮਐਲਏ ਨੂੰ ਕਹਿ ਕੇ ਸਿੱਧੇ ਤੌਰ ਦੇ ਉੱਤੇ ਮਦਦ ਕਰਨੀ ਚਾਹੀਦੀ ਹੈ ਪੰਜਾਬ ਦੀ, ਵੱਧ ਚੜ੍ਹ ਕੇ ਕਰਨੀ ਚਾਹੀਦੀ ਹੈ। ਵੈਸੇ ਪੰਜਾਬ ਦੇ ਮੁੱਖ ਮੰਤਰੀ ਨੇ ਨਰਿੰਦਰ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਚਿੱਠੀ ਲਿਖੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ, ਅਸੀਂ ਸੰਕਟ ਦੇ ਵਿੱਚ ਹਾਂ, ਤਾਂ ਸਾਡਾ ਸਾਥ ਦਿੱਤਾ ਜਾਵੇ। ਕਿਉਂ? ਕਿਉਂਕਿ ਪੰਜਾਬ ਆਜ਼ਾਦੀ ਦਿਵਾਉਣ ਪਿੱਛੇ ਪਹਿਲੇ ਨੰਬਰ ਤੇ ਹੈ, ਪੰਜਾਬ ਅਨਾਜ ਪੈਦਾ ਕਰਨ ਤੇ ਪਹਿਲੇ ਨੰਬਰ ਤੇ ਹੈ, ਪੰਜਾਬ ਸਾਡਾ ਪੂਰੇ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਹੈ। ਕਿਉਂਕਿ ਜਦੋਂ ਸ਼ਹਾਦਤਾਂ ਹੁੰਦੀਆਂ ਨੇ ਤਾਂ ਸਾਡੇ ਹੀ ਪੰਜਾਬ ਦੇ ਲੋਕਾਂ ਦੀਆਂ ਸਭ ਤੋਂ ਵੱਧ ਸੰਖਿਆ ਦੇ ਵਿੱਚ ਪਾਈਆਂ ਜਾਂਦੀਆਂ ਨੇ। ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਪੀਲ ਹੈ, ਵੈਸੇ ਬਹੁਤ ਜ਼ਿਆਦਾ ਉਹ ਸੂਝਵਾਨ ਨੇ, ਸੁਲਝੇ ਹੋਏ ਨੇਤਾ ਨੇ, ਇਸ ਜ਼ਰੂਰ ਇਸ ਗੱਲ ਦਾ ਉਪਰਾਲਾ ਕਰਨਗੇ, ਅਸੀਂ ਉਮੀਦ ਕਰਦੇ ਹਾਂ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।